ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ। ਤੁਹਾਡੇ ਬੱਚੇ ਵਿਦੇਸ਼ਾਂ 'ਚ ਹੋਣਗੇ, ਕੋਈ ਡਾਕਟਰ ਹੋਵੇਗਾ, ਪਾਇਲਟ, ਕੋਈ ਅਮਰੀਕਾ, ਕੈਨੇਡਾ, ਤੇ ਜਦੋਂ ਮਹੀਨੇ ਬਾਅਦ ਸੈਲਰੀ ਪਾਉਂਦਾ ਏ ਤੇ ਮਾਂ ਦਾ ਚਿਹਰਾ ਲਾਲ ਹੋ ਜਾਂਦਾ। ਇਸੇ ਤਰ੍ਹਾਂ ਬਾਪੂ ਵੀ ਫਿਰ ਦਾੜੇ 'ਚ ਕੰਘਾ ਫੇਰ ਕੇ ਮੁੱਛ ਨੂੰ ਵੱਟ ਦਿੰਦਾ ਏ, ਕਿਉਂਕਿ ਪਿਆਰ ਆਇਆ ਨਾ। ਇਹ ਦੁਨਿਆਵੀ ਦੌਲਤ ਆ ਸੰਗਤ ਜੀ, ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਰਿਜੈਕਟ ਕਰਤਾ। ਉਹਨਾਂ ਕੀ ਆਖਿਆ? ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਉਹ ਕਹਿੰਦੇ ਦੁਨਿਆਵੀ ਆ, ਇੱਕ ਰੂਹਾਨੀ ਮਾਇਆ ਵਾ, ਉਹਦੀ ਮਿਹਰ ਉਹਦੀ ਬੰਦਗੀ ਆ। ਜਦੋਂ ਕੋਈ ਸਾਧੂ ਸੰਗਤ ਨੂੰ ਜਪਾਉਂਦਾ ਤੇ ਆਪ ਸੇਵਾ ਕਰਦਾ, ਸੰਗਤ ਨੂੰ ਕਰਾਉਂਦਾ ਏ, ਫਿਰ ਉਹ ਮਾਲਕ ਦੇ ਬੱਚੇ ਨੇ ਹਰ ਜੁਗ ਜੁਗ ਭਗਤ ਪੈਜ ਰੱਖਦਾ। ਕਹਿੰਦੇ ਇੰਨਾ ਪਿਆਰਾ ਬਾਣੀ ਚੋਂ ਆਪਾਂ ਬਾਹਰ ਨਹੀਂ ਜਾਣਾ। ਮਹਾਰਾਜ ਸਾਹਿਬ ਜੀ ਕਹਿੰਦੇ ਜਿਵੇਂ ਬੱਚਾ ਕਮਾਈ ਕਰਦਾ ਏ, ਉਹਦੇ ਮਾਂ ਪਿਓ ਦੇ ਚਿਹਰੇ ਦੀਆਂ ਲਾਲੀਆਂ ਵੱਧਦੀਆਂ ਏ, ਸਿੱਖਾ ਚੌਂਕੜਾ ਮਾਰ ਕੇ ਕਮਾਈ ਕਰੀ, ਤੇਰੇ ਗੁਰੂ ਨਾਨਕ ਦੇ ਚਿਹਰੇ ਦੀਆਂ ਲਾਲੀਆਂ ਵਧਣਗੀਆਂ। ਇਹ ਮੇਰੇ ਮਾਲਕ ਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਉਹਨਾਂ ਵੀ ਆਪਾਂ ਨੂੰ ਆਖਿਆ ਨਾ, ਕਰੋ ਬੇਨੰਤੀ ਸੁਣੋ ਮੇਰੇ, ਬੋਲਿਆ ਕਰੋ ਜਿਨ੍ਹਾਂ ਨੂੰ ਬਾਣੀ ਆਉਂਦੀ, ਕਰੋ ਬੇਨੰਤੀ ਸੰਤ ਟਹਿਲ ਕੀ। ਆ ਵੇਲਾ ਜੇ ਬਹਿ ਜੋ ਮਾਰ ਮਾਰ ਕੇ ਚੌਂਕੜੇ, ਈਹਾ ਖਾਟ ਪਿਲਾਹਾ ਖਟੋ। ਕਿਹੜਾ? ਕਿ ਜਦੋਂ ਆਪਾਂ ਇਸ ਦੁਨੀਆ ਤੋਂ ਚਾਲੇ ਪਾਈਏ ਤੇ ਆਪਣੇ ਤੋਂ ਕੋਈ ਖੋ ਨਾ ਸਕੇ, ਕੋਈ ਆਪਣੇ ਤੋਂ ਖੋ ਨਾ ਸਕੇ। ਉਹ ਕਿਹੜੀ ਦੌਲਤ, ਕਿਹੜਾ ਲਾਹਾ? ਈਹਾ ਖਾਟ ਖੱਟੀਏ ਥੋੜਾ ਜਿਹਾ, ਸੰਗਿਓ ਨਾ, ਹੱਥ ਜੋੜੋ ਇਦਾਂ, ਐ ਨਹੀਂ ਕਰਨਾ, ਕੜਿੰਗੀ ਨਾ ਪਾਇਓ, ਸਿੱਧੇ ਹੱਥ ਜੋੜਿਓ, ਕਿਉਂਕਿ ਵੱਡਾ ਪੁੰਨ ਹੈ। ਬਾਣੀ ਕਹਿੰਦੀ ਕਰ ਸਾਧੂ ਅੰਜਲੀ ਪੁੰਨ ਕਰ ਡੰਡੌਤ। ਮਾਰੇ ਕਹਿੰਦੇ ਮਾਇਆ ਨਹੀਂ ਹੈਗੀ ਮੱਥਾ ਟੇਕਣ ਨੂੰ, ਕੋਈ ਨਹੀਂ ਸੰਗੀ ਨਾ ਆ ਜਾ, ਤੂੰ ਪੁੰਨ ਹੀ ਕਰਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਰ, ਦੋਵੇਂ ਹੱਥ ਜੋੜ ਕੇ ਤੇ ਪਿਆਰੇ ਦੇ ਬੋਲ ਬੋਲਣੀ, ਇਹ ਵੱਡਾ ਪੁੰਨ ਹੈ। ਤੇ ਸਭ ਤੋਂ ਵੱਡਾ ਦਾਨ ਕਿਹੜਾ ਏ? ਅਰਦਾਸ ਵਿੱਚ ਜਦੋਂ ਆਪਾਂ ਪੜ੍ਹਦੇ ਸਿੱਖਾਂ ਨੂੰ, ਕੇਸ ਦਾਨ, ਰਹਿਤ ਦਾਨ, ਕਿੰਨੇ ਦਾਨ ਵੰਡਦਿਆਂ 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 ਆਖਰ ਤੇ ਸਭ ਤੋਂ ਵੱਡਾ ਦਾਨ ਕਿਹੜਾ ਆਖਿਆ? ਦਾਨਾ ਕੈ ਕਿਹੜਾ?
ਆਓ ਫਿਰ ਇਹ ਦਾਨ ਕਰਿਓ, ਪੁੰਨ ਤੁਸੀਂ ਕਰ ਲਿਆ। ਤੇ ਸਭ ਤੋਂ ਵੱਡੀ ਗੱਲ ਵੀ ਇੱਕੇ ਵਾਰੀ ਕਹਿਣ ਤੇ ਸੰਗਤ ਉੱਠ ਆਈ। ਉਥੇ ਇਹ ਵੀ ਕਹੀਏ, ਇਹ ਵੀ ਨਹੀਂ ਮੰਨਦੇ, ਆਖੋ ਸਤਨਾਮ। ਅਜੇ ਤਾਂ ਤੁਹਾਡਾ ਧੰਨਵਾਦ ਹੈ। ਆਓ ਜੁੜੀਏ, ਮਹਾਂਪੁਰਖ ਵੀ ਪਹੁੰਚਣਗੇ, ਸਾਰੀ ਸੰਗਤ ਕਿਰਪਾ ਕਰ ਦਿਓ। ਅਸਲੀ ਚੀਜ਼ ਨਾਮ ਹੀ ਆ, ਬਾਕੀ ਤੇ ਇਤਿਹਾਸ ਹੈ, ਸਾਖੀਆਂ ਨੇ, ਉਹ ਸਾਰਾ ਤਰੀਕਾ ਸਾਰਿਆਂ ਨੂੰ ਬਾਪੂ ਨੇ ਜੋੜਦਾ ਵਾ। ਪਰ ਜੇ ਅੱਜ ਵੀ ਵੇਖੀਏ ਸਾਰੇ ਗ੍ਰੰਥ ਪੜ੍ਹ ਕੇ ਉਹਨਾਂ ਦਾ ਰਿਜ਼ਲਟ ਇਹੋ ਹੀ ਆ, ਕਿਉਂਕਿ ਇੱਕ ਸੌ ਅੱਠ ਬ੍ਰਹਮ ਗਿਆਨੀ ਨਿਰਮਲੇ ਮਹਾਂਪੁਰਖ ਪੁਰਾਣੇ, ਇੱਥੇ ਵੀ ਮਹਾਂਪੁਰਖ ਹੈਗੇ ਆ। ਜਿਹੜੀ ਪੁਰਾਣੀ ਬੀੜ ਲਿਖੀ ਆ ਨਾ, ਇਹ ਨਾ ਮਹਾਂਪੁਰਖਾਂ ਦੀਆਂ ਦੇਣਾ ਵਾ। ਇਹ ਘਰ ਦੀ ਬੜੀ ਦੇਣ ਗੁਰੂ ਨਾਨਕ ਨੂੰ। ਬਾਬਾ ਸ਼੍ਰੀ ਚੰਦ ਜੀ ਉਦਾਸੀ ਸੰਪਰਦਾ ਦੇ ਮੋਢੀ ਹੈ, ਇਹਨਾਂ ਨੇ ਬੜਾ ਪ੍ਰਚਾਰ ਕੀਤਾ ਗੁਰਮੁਖੋ, ਕਹਿਣ ਨੂੰ ਇਹਨਾਂ ਦੀ ਸੇਵਾ ਵੀ ਵੱਡੀ। ਜਦੋਂ ਸਾਡੇ ਤੇ ਭੀੜਾਂ ਪਈਆਂ, ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣਿਆ ਨਾ, ਤੇ ਇਹਨਾਂ ਨੇ ਫਿਰ ਗੁਰੂ ਕੇ ਜਿੰਨੇ ਪੁਰਾਣੇ ਗ੍ਰੰਥ ਸੀ, ਪੁਰਾਣੀਆਂ ਪੋਥੀਆਂ, ਉਹਨਾਂ ਨੂੰ ਸੰਭਾਲਿਆ, ਬੜਾ ਪ੍ਰਚਾਰ ਕੀਤਾ ਨਾ ਕਰਮਾਂ ਵਾਲਿਆਂ ਵੀ, ਇਹ 'ਚ ਕੋਈ ਸ਼ੱਕ ਨਹੀਂ। ਬੜੇ ਬੜੇ ਸਥਾਨ ਇਹਨਾਂ ਦੇ ਕੋਲੋਂ ਫਿਰ ਬਾਅਦ 'ਚ ਆਪਾਂ ਨੂੰ ਪ੍ਰਾਪਤ ਹੋਏ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਵਡਿਆਈਆਂ, ਇੱਕ ਸੌ ਅੱਠ ਗ੍ਰੰਥ ਜਿਹੜੇ ਵਿਦਵਾਨ ਨੇ ਪੜ੍ਹੇ ਹੋਣ, ਉਹਨੂੰ ਕਹਿੰਦੇ ਇੱਕ ਸੌ ਅੱਠ ਬ੍ਰਹਮ ਗਿਆਨੀ। ਗਿਆਨੀ ਸ਼ਬਦ ਪਾਠਕ ਦਾ ਹੀ ਹੈ। ਤੇ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਬਵੰਜਾ ਉਪਨਿਸ਼ਦਾਂ, ਸਤਾਈ ਸਿਮਰਤੀਆਂ ਤੇ ਗਾਇਤਰੀ, ਇਹ ਸਾਰੇ ਗ੍ਰੰਥ ਜਿਹਨੇ ਸਟੱਡੀ ਕੀਤੇ ਹੋਣ ਨਾ, ਤੇ ਉਹ ਬੰਦਾ ਵੀ ਅਖੀਰ ਤੇ ਆ ਕੇ ਇੱਕੋ ਗੱਲ ਕਹਿੰਦਾ, ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦਰਸ਼ਨ ਆਪਾਂ ਕਰਦੇ ਆ ਤੇ ਮਹਾਰਾਜ ਬਾਣੀ ਉਚਾਰ ਕੇ ਲਿਖਾ ਰਹੇ ਸੀ ਰਾਮਸਰ ਵਾਲੇ ਸਥਾਨ ਤੇ, ਤੇ ਇਹ ਸਾਰੇ ਇਕੱਠੇ ਹੋ ਕੇ ਆਏ, ਉਹਨੀ ਬੇਨਤੀ ਕੀਤੀ, ਸਤਿਗੁਰੂ ਅਸੀਂ ਰੁਲਦੇ ਫਿਰਦੇ ਆਂ, ਗਾਂਹ ਕੋਈ ਨਹੀਂ ਪੜ੍ਹਦਾ, ਨਾ ਮਿਹਨਤ ਕਰਦਾ, ਕੁਛ ਨਹੀਂ, ਹੁਣ ਤੇ WhatsApp ਤੇ Facebook ਨੇ ਖਾ ਲਿਆ ਲੋਕਾਂ ਨੂੰ। ਆ ਜਿੰਨੇ ਵਿਹਲੇ ਬੈਠੇ ਇਹ ਨਹੀਂ ਵੇਂਹਦੇ ਅੱਗੇ ਕੌਣ ਕੌਣ ਨਹੀਂ, ਇੱਕੇ ਰੱਸੇ ਤੋਰੀ ਜਾਂਦੇ ਸਾਰਿਆਂ ਨੂੰ ਹੀ। ਹੂੰ ਮਹਾਰਾਜ ਦੀ ਬਾਣੀ ਕਹਿੰਦੀ, ਜੋ ਦੀਸੈ ਗੁਰ ਸਿੱਖੜਾ ਤਿਸ, ਕਿ ਜਿਹੜਾ ਬੰਦਗੀ ਵਾਲਾ ਉਹਦੇ ਪੈਰੀਂ ਹੱਥ ਲਾਓ, ਉਹ ਸਾਡੇ ਲਾਉਂਦਾ ਏ। ਇਹ ਮੁਹੱਬਤ ਹੁੰਦੀ ਮਹਾਂਪੁਰਖਾਂ ਦੀ, ਇੱਕ ਦੂਜੇ ਨੂੰ ਮਿਲਦੇ, ਗੁਰਸਿੱਖ ਪਿਆਰੇ ਆਏ ਮਿਲ। ਤੇ ਲੋਕੀ ਏਡੇ ਨਿਕੰਮੇ, ਉਹ ਖਿੱਚੀ ਹੋਈ ਫੋਟੋ ਨੂੰ ਵੀ ਨਹੀਂ ਬਖਸ਼ਦੇ, ਕਹਿੰਦੇ ਬੰਦਿਆਂ ਨੂੰ ਮੱਥੇ ਟੇਕਦੇ, ਆਖੋ ਸਤਨਾਮ। ਕੀ ਕਰੂ ਇਹਨਾਂ ਦਾ ਹੈ? ਤੁਮਾਰੇ ਸੱਚੇ ਪਾਤਸ਼ਾਹ ਕਹਿੰਦੇ ਛੱਡ ਖਹਿੜਾ, ਨਿੰਦਾ ਭਲੀ ਕਿਸੇ ਕੀ, ਮਨਮੁਖ ਮੁਗਧ ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਚੰਨ। ਇਸ ਕਰਕੇ ਉਹਨਾਂ ਸਾਰਿਆਂ ਨੇ ਆ ਕੇ ਹਾਜ਼ਰੀ ਲਵਾਈ ਕਿ ਪਾਤਸ਼ਾਹ ਸਾਨੂੰ ਵੀ ਜਗ੍ਹਾ ਦਿਓ, ਅਸੀਂ ਵੀ ਰੁਲਦੇ ਫਿਰਦੇ, ਹੁਣ ਕੋਈ ਗਾਂਹ ਪੜ੍ਹਦਾ ਨਹੀਂ, ਨਾ ਮਿਹਨਤ ਕਰਦਾ, ਤੇ ਤੁਸੀਂ ਇਹ ਗੁਰੂ ਗ੍ਰੰਥ ਸਾਹਿਬ ਜੋ ਪ੍ਰਕਾਸ਼ ਕਰਨਾ ਸੋਲਾਂ ਸੌ ਚਾਰ ਨੂੰ, ਤੇ ਥੋੜ੍ਹਾ ਜਿਹਾ ਸਾਨੂੰ ਵੀ ਵਿੱਚ ਜਗ੍ਹਾ ਦਵਾ ਦਿਓ, ਕਿਉਂਕਿ ਦੁਨੀਆ ਤੇ ਰਹਿੰਦੀ ਦੁਨੀਆ ਤੱਕ ਜੇ ਕਿਸੇ ਗ੍ਰੰਥ ਨੂੰ ਗੁਰੂ ਦਾ ਰੁਤਬਾ ਤੇ ਅਟਲ ਪਦਵੀ ਪ੍ਰਾਪਤ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਬਾਕੀ ਸਤਿਕਾਰਯੋਗ ਨੇ। ਤੇ ਮੇਰੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਦੱਸੋ, ਕਹਿੰਦੇ ਸਾਡੀ ਵੀ ਹਾਜ਼ਰੀ ਪਾ ਦਿਓ। ਤੇ ਫਿਰ ਪਾਤਸ਼ਾਹ ਨੇ ਉਚਾਰਿਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਸਾਰੇ ਆਏ, ਸਾਰੇ ਮਹਾਰਾਜ ਨੂੰ ਕੀ ਕਹਿੰਦੇ? ਨਾਮ ਬਿਨਾ ਸਭ ਕੂੜ। ਇੱਥੋਂ ਹੀ ਸ਼ਬਦ ਚੁੱਕ ਲੋ, ਕੂੜ ਰਾਜਾ ਕੂੜ ਪਰਜਾ। ਅੱਜ ਇੱਥੇ ਅੱਜ ਦੇ ਰਾਜੇ ਬੈਠੇ ਨਾ ਦਮਗਜੇ ਮਾਰਨ ਦੇ, ਇੱਥੇ ਜਹਾਂਗੀਰ ਬੈਠਾ ਸੀ। ਜ਼ਹਾਂ ਦਾ ਅਰਥ ਜਹਾਨ ਤੇ ਗੀਰ ਦਾ ਅਰਥ ਮੁੱਠੀ ਚ, ਉਹਦਾ ਨਾਂ ਸੀ ਜਹਾਂਗੀਰ, ਕਿ ਸਾਰੀ ਦੁਨੀਆ ਮੇਰੀ। ਕਿੱਥੇ ਅੱਜ ਨਾਂ ਨਿਸ਼ਾਨ ਨਹੀਂ ਹੈਗਾ। ਕਿਤੇ ਸ਼ਾਹ ਜਹਾਨ, ਉਹਨੇ ਆਪਣਾ ਨਾਮ ਰੱਖਿਆ ਕਿ ਸਾਰੇ ਜਹਾਨ ਦਾ ਮਾਲਕ ਆ ਮੈਂ। ਕਿੱਥੇ ਅੱਜ? ਮੁੜ ਕੇ ਔਰੰਗਜ਼ੇਬ ਆਇਆ, ਤਖਤ ਦਾ ਸ਼ਿੰਗਾਰ। ਕਿੱਥੇ ਅੱਜ? ਇਸ ਕਰਕੇ ਮਾਰੇ ਕਹਿੰਦੇ ਕੂੜ ਰਾਜਾ ਕੂੜ ਸਭ ਸੰ, ਵੀ ਕੱਖ ਨਹੀਂ ਹੈਗਾ ਇੱਥੇ। ਇਹ ਤੇ ਮਹਾਂਪੁਰਖ ਹੈ ਜਿਹੜੇ ਆਪਾਂ ਨੂੰ ਬਾਹੋਂ ਫੜ ਫੜ ਕੇ ਇਧਰਲੇ ਪਾਸੇ ਨੂੰ ਤੋਰੀ ਜਾਂਦੇ ਆ ਕਿ ਭਾਈ ਸੇਵਾ ਕਰੋ, ਸਿਮਰਨ ਕਰੋ, ਕੇਸ ਰੱਖੋ। ਆਓ ਸਾਰੇ ਕਿਰਪਾ ਕਰਿਓ ਜੀ। ਵਾਹਿਗੁਰੂ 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 ਵਾਹਿਗੁਰੂ। ਗੱਜ ਕੇ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਾਰੇ ਕਿਰਪਾ ਕਰੋ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰ ਸਿਮਰ ਸੁਖ ਪਾਵੋ।